ਯਾਰ ਇੱਥੇ ਕੇ ਕੁਆ ਡਿਸੀ ਯਾਰ ਅਸਰ ਬਣ ਜਾਗੇ ਸਰ ਆਪਣਾ ਨਾਮ ਦੱਸੋ ਪਰ ਮਾਸਟਰ ਪ੍ਰਵੀਨ ਸਿੰਘ ਸਰ ਇਹ ਨਵੇਂ ਕਿੰਨੇ ਕਿਹੜਾ ਨੰਬਰ ਦੀ ਸੀਗਾ ਤਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ਪੁਰਬ ਦੇ ਸਬੰਧ ਵਿੱਚ ਗੁਰਦਵਾਰਾ ਰਾਮਗੜੀਆ ਸਾਹਿਬ ਕਲਮਾ ਰੋਡ ਪਟਾਲਾ ਤੋਂ ਸੰਮੁੱਚੇ ਸਾਧ ਸੰਗਤਾਂ ਅਤੇ ਇਲਾਕਾ ਦੇ ਵਾਸੀ ਅਤੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਤਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਇਹ ਨਗਰ ਕੀਰਤਨ ਸੰਮੁੱਚੇ ਸ਼ਹਿਰ ਦੀ ਪਰਕਰਮਾ ਕਰਦਾ ਹੋਇਆ ਜਿਹੜਾ ਸਾਰੇ ਇਲਾਕੇ ਦੀ ਸਹਿਯੋਗ ਦੇ ਨਾਲ ਚੱਲ ਰਿਹਾ ਹੈ ਔਰ ਸਤਗੁਰ ਨਾਲ ਕਿ ਪ੍ਰਗਟ ਹੋਇਆ ਮੇਦੀ ਧੰਦ ਜਾਗ ਚਾਗਣਾ ਹੋਵਾ ਜਗਤੋ ਜਲੰਧਰ ਨੂੰ ਤਾਰਨ ਵਾਸਤੇ ਭਾਨਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਿਆ ਉਸ ਅਕਾਲ ਪੁਰਖ ਪਰਮੇਸ਼ਰ ਦਾ ਜੋ ਏਕਤਾ ਦੱਸ ਰਿਹਾ ਸਾਰੇ ਸੰਸਾਰ ਦੇ ਦਿੱਤਾ ਔਰ ਸਾਰੇ ਜੋ ਜਗਤਾ ਹੈ ਔਰ ਖਾਸ ਕਰਕੇ ਬਟਾਲਾ ਨਿਵਾਸੀ ਬਹੁਤ ਵੱਡ ਭਾਗਵਾਨ ਜਿਹੜੇ ਇਸ ਨਗਰ ਕੀਰਤਨ ਦਾ ਅਨੰਦ ਲੈ ਰਹੇ ਹਨ ਔਰ ਤਾਂ ਕਾਂਸਤੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਪੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ ਜੀ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਭਾਈ ਸਾਹਿਬ ਆਪਣੇ ਨਾਮ ਕੀ ਹੈ ਜਤਨਾਮ ਨੰਕਰਦੀ ਤੋਂ ਨਾਮ ਲੈ ਅੱਜ ਅੱਜ ਦੇ ਨਗਰ ਕੀਰਤਨ ਕਿਹੜਾ ਕੀ ਕਹਿਣਾ ਚਾਹੁੰਦੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਿੰਘ ਜੀ ਸਰਵਕ ਸਾਹਾ ਸੰਗਤ ਨੂੰ ਬਲਕ ਲੱਖ ਵਧਾਈ ਹੋਵੇ ਇਹ ਨਗਰ ਕੀਰਤਨ ਗੁਰਦੁਆਰਾ ਰਾਮਗੜੀਆ ਤੋਂ ਬੜੀ ਤੂੰ ਕੰਮ ਨਾਲ ਨਿਕਲਿਆ ਨਿਕਾਲਿਆ ਜਾ ਰਿਹਾ ਹੈ ਸਰਬੱਤ ਦਾ ਹੱਕ ਸੰਗ ਨੂੰ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ